ਚੰਗੇ ਭਾਗਾਂ ਦੀ ਘਾੜਤ ਕਿੱਥੋਂ ਘੜੀ ਜਾਂਦੀ ਹੈ? ਸਤ ਸੰਗ ਵਿੱਚੋਂ। ਸਤ ਸੰਗਤ ਕਿਹੜੀ ਹੈ? ਮਹਾਰਾਜ ਜੀ ਦੱਸਦੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਇੱਕ ਪਰਮਾਤਮਾ ਦੇ ਨਾਮ ਦੀ ਗੱਲ ਹੋਵੇ। ਕਹਿੰਦੇ ਸਤ ਸੰਗ ਕਰ ਉਹ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ ਗੱਲ ਹੋਵੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੱਬੀ ਗੁਣਾਂ ਦੀ ਗੱਲ ਹੋਵੇ, ਉਹ ਸਤਸੰਗ ਕਰ। ਅੱਗੇ ਕਹਿੰਦੇ ਆਪ ਵਿਛੋੜਨ ਛੇ ਵਿਛੜੇ, ਦੂਜੇ ਪਾਏ ਖੁਆਏ। ਵਿਛੋੜਦਾ ਵੀ ਉਹ ਆਪ ਹੀ ਹੈ। ਕਰਮ ਸਾਡਾ ਹੁੰਦਾ ਹੈ ਤੇ ਜਿਹੜੀ ਉੱਪਰਲੀ ਕਮਾਂਡ ਹੈ, ਜਿਹੜਾ ਰਿਮੋਟ ਹੈ, ਕੰਟਰੋਲ, ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਕਿਉਂਕਿ ਲੇਖਾ ਜਿਹੜਾ ਹੋਣਾ ਨਾ, ਉਹ ਤੇਰੇ ਕਰਮਾਂ ਦੇ ਆਧਾਰ ਤੇ ਹੋਣਾ ਹੈ। ਚੰਗਾ ਕੀਤਾ ਹੋਏਗਾ, ਧਰਮਰਾਜ ਦੀ ਵੀ ਕੋਈ ਜ਼ਰੂਰਤ ਨਹੀਂ ਕਿ ਤੈਨੂੰ ਨਰਕਾਂ 'ਚ ਧਕੇਲ ਦੇਵੇ। ਚੰਗੇ ਕਰਮ ਕਰੇ ਹੋਣਗੇ ਤੇ ਸਵਰਗ ਮਿਲਣੇ ਮਿਲਣੇ ਭਾਈ, ਤੇ ਜੇ ਕੀਤੇ ਮਾੜੇ ਨੇ ਤੇ ਉੱਥੇ ਜਾ ਕੇ ਸਮਾਂ ਚੰਗਾ ਭਾਲੇ, ਇਹ ਨਹੀਂ ਹੋਣਾ। ਇੱਥੇ ਨਾਮ ਜਪ ਲਏਗਾ ਨਾ, ਫੇਰ ਗੁਰੂ ਦੀ ਕਿਰਪਾ ਹੋਣੀ ਹੈ। ਗੁਰੂ ਦੇ ਪਿਆਰਾ ਕੋਈ ਮਿਲ ਜੇ, ਉਹਦੀ ਗੱਲ ਸੁਣ ਲਈ। ਇਤਿਹਾਸ ਵਿੱਚ ਇੱਕ ਨਾ ਜ਼ਿਕਰ ਆਉਂਦਾ ਹੈ, ਕੋਈ ਗੁਰਮੁਖ ਪਿਆਰੇ ਹੋਏ, ਉਹਨਾਂ ਨੂੰ ਕੋਈ ਪਟਵਾਰੀ ਅਹੁਦੇ ਦਾ ਬੰਦਾ ਮਿਲਿਆ। ਰੱਬ ਦੇ ਪਿਆਰੇ ਜੁੜੇ ਹੋਏ ਸੀ, ਅਭੇਦ ਸੀ ਪਰਮਾਤਮਾ ਵਿੱਚ। ਤੇ ਜਿਹੜਾ ਪਟਵਾਰੀ ਸੀ ਨਾ, ਉਹ ਸਰੀਰ ਕਰਕੇ ਢਿੱਲਾ ਸੀ ਬੜਾ। ਉਹਨੇ ਉਹਦਾ ਆਸਰਾ ਲਿਆ। ਰੱਬ ਦੇ ਪਿਆਰੇ ਨੂੰ ਕਹਿੰਦਾ, ਮੈਨੂੰ ਘਰ ਤੱਕ ਛੱਡ। ਉਹ ਕਹਿੰਦੇ ਚਲੋ। ਬਾਬਾ ਜੀ ਦੀ ਬਾਣੀ ਕਹਿੰਦੀ, ਭਾਗ ਅਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸਹੀ ਇਹ ਆਏ, ਸਫਲ ਤਿਨਾ ਕੇ ਕਾਮਾ। ਕਹਿੰਦੇ ਰੱਬ ਦੇ ਪਿਆਰਿਆਂ ਦਾ ਮਿਸ਼ਨ ਹੀ ਇਹ ਹੁੰਦਾ ਹੈ, ਦੂਜਿਆਂ ਦੇ ਲਈ ਕੁਛ ਕਰਨਾ, ਭਲਾ ਕਰਨਾ ਲੋਕਾਂ ਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਛੱਡ ਆਉਣਾ। ਜਦੋਂ ਛੱਡਣ ਗਏ ਨਾ ਘਰ ਤੱਕ, ਜਾਂਦਿਆਂ ਜਾਂਦਿਆਂ ਗੋਸ਼ਟੀ ਚੱਲ ਪਈ।
ਉਹ ਪਟਵਾਰੀ ਨੂੰ ਕਹਿੰਦੇ ਰੱਬ ਦੇ ਪਿਆਰੇ, ਕਹਿੰਦੇ ਜੀ ਅੱਜ ਤੋਂ ਦਸ ਦਿਨਾਂ ਨੂੰ ਨਾ ਤੈਂ ਸਰੀਰ ਛੱਡ ਜਾਣਾ। ਆਖੋ ਸਤਨਾਮ। ਉਹਨੂੰ ਕਹਿੰਦੇ। ਉਹ ਬੜਾ ਸੁਣ ਕੇ ਹੈਰਾਨ। ਹੁਣ ਆਪਾਂ ਨੂੰ ਅੱਜ ਬੰਦਾ ਕੋਈ ਕਹਿ ਦੇ ਵੀ ਕੱਲ੍ਹ ਨੂੰ ਤੇਰੀ ਮੌਤ ਹੋ ਜਾਣੀ ਹੈ। ਵੇਖੋ ਨਾ, ਦੁਨੀਆ ਦੇ ਉੱਤੇ ਆ ਕੇ ਬੰਦੇ ਨੇ ਮੋਹ ਦੇ ਜਾਲ ਵਿੱਚ ਇਹੋ ਜਿਹਾ ਗਹਿਰਾ ਫਸ ਗਿਆ, ਕੋਈ ਮੌਤ ਦੀ ਗੱਲ, ਮਰਨ ਦੀ ਗੱਲ ਵੀ ਕਰਦਾ ਨਾ, ਕਈ ਵਾਰੀ ਲੜਾਈ ਹੋ ਜਾਂਦੀ ਹੈ। ਜੇਕਰ ਚਲੋ ਕਿਤੇ ਊਂ ਵੈਸੇ ਵੀ ਸੁਭਾਕੀ ਬੈਠੇ ਕੋਈ ਗੱਲ ਕਰੀਏ ਮੌਤ ਦੀ, ਤੇ ਕਈ ਮਗਰ ਪੈ ਜਾਂਦੇ ਆ, ਛੱਡ ਯਾਰ ਤੇਰੇ ਕੋਲੇ ਮਰਨ ਦੀਆਂ ਹੀ ਗੱਲਾਂ। ਮੈਂ ਕਹਿੰਦਾ ਮਰਨਾ ਤੇ ਸੱਚ ਹੈ, ਆਖੋ ਸਤਨਾਮ, ਇਹ ਕਿਹੜਾ ਝੂਠ ਹੈ ਕੋਈ? ਭਾਵ ਕਿ ਹੁਣ ਮੈਂ ਪਹਿਲਾਂ ਬੇਨਤੀ ਕੀਤੀ ਵੀ ਸੱਚ ਦਾ ਮਨ ਹੈ ਨਾ ਜਿਹੜਾ, ਉਹ ਸੱਚ ਦੇ ਰਸ ਵਾਲਾ ਹੋਇਆ ਹੀ ਨਹੀਂ ਹਜੇ। ਜਿੱਦਣ ਸੱਚ ਦੇ ਰਸ ਨੂੰ ਚੱਖਣਾ ਸ਼ੁਰੂ ਕਰ ਲਿਆ ਨਾ ਮਨ ਨੇ, ਫਿਰ ਬਹੁਤ ਸੋਹਣਾ ਲੱਗੂ ਵੀ ਵਾਹ ਵਾਹ ਵਾਹ, ਆ ਤੇ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਹੈ, ਫਿਰ ਖੁਸ਼ ਹੋ ਜਾਊਗਾ। ਤੇ ਖੈਰ ਉਹ ਕਹਿੰਦੇ ਤੈਂ ਦਸ ਦਿਨਾਂ ਨੂੰ ਸਰੀਰ ਛੱਡ ਜਾਣਾ। ਕਹਿੰਦੇ ਅੱਛਾ। ਕਹਿੰਦੇ ਨਾਮ ਜਪਿਆ ਨਹੀਂ ਤੇ ਹੁਣ ਫਿਰ ਨਰਕਾਂ 'ਚ ਲੈ ਕੇ ਜਾਣਗੇ ਤੈਨੂੰ। ਜਪਣ ਵਾਲੇ ਪਰਮਾਤਮਾ ਦੇ ਚਰਨਾਂ ਵਿੱਚ ਜਾਂਦੇ ਨੇ ਸਿੱਧੇ। ਕਹਿੰਦਾ ਹੁਣ ਤੇਰੇ ਕੋਲੇ ਅੱਜ ਤੋਂ ਦਸ ਦਿਨ ਨੇ, ਬਸ ਜਪ ਲੈ, ਜਿੰਨਾ ਜਪ ਹੁੰਦਾ ਜਪ ਲੈ। ਤੇ ਜਦੋਂ ਅੱਗੇ ਜਾਏਗਾ ਨਾ ਦਰਗਾਹ ਦੇ ਵਿੱਚ, ਉੱਥੇ ਉੱਥੇ ਕਹਿੰਦੇ ਤੈਨੂੰ ਪੁੱਛਣਗੇ ਕਿ ਵੀ ਤੈਂ ਪਹਿਲਾ ਸਮਾਂ ਕਿਹੜਾ ਲੈਣਾ ਹੈ। ਆਪਣੇ ਕੀਤੇ ਮਾੜੇ ਚੰਗੇ ਜਿਹੜੇ ਕਰਮ ਨੇ ਪੁੱਛਦੇ ਨੇ ਵੀ ਉਹ ਉਹਦਾ ਸਮਾਂ ਉਸ ਘੜੀਆਂ ਪਹਿਲਾਂ ਭੋਗਣੀਆਂ ਕਿ ਨਾਮ ਜਪਣ ਵਾਲਾ ਸਮਾਂ ਜਿਹੜਾ। ਭਗਤ ਜੀ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਚਾਹੇ ਕਿਣਕਾ ਕੁ ਵੀ ਸਮਾਂ ਨਾਮ ਜਪਿਆ ਹੋਵੇ, ਉਹਦਾ ਵੀ ਲਾਹਾ ਮਿਲਦਾ ਹੈ। ਉਹ ਕਹਿੰਦੇ ਠੀਕ ਹੈ। ਤੇ ਪਿਆਰ ਵਾਲਿਓ, ਕਹਿੰਦੇ ਨਾਮ ਜਪਣਾ ਸ਼ੁਰੂ ਕਰਤਾ, ਜਿੰਨੇ ਕੁ ਦਿਨ ਬਾਕੀ ਸੀ। ਰੱਬ ਦੇ ਪਿਆਰਿਆਂ ਨੇ ਕਿਹਾ ਹੋਇਆ ਸਾਧ ਬਚਨ ਅਟਲੱਧ ਅਟਲ ਹੈ। ਕਹਿੰਦੇ ਬਸ ਜਦੋਂ ਉੱਥੇ ਜਾਏਗਾ ਨਾ, ਜਦੋਂ ਪੁੱਛਣਗੇ ਤੇ ਤੂੰ ਨਾਮ ਜਪਣ ਵਾਸ ਵਾਲਿਆਂ ਦਾ ਪੁੱਛਣਗੇ ਤੇਤੋਂ, ਤੂੰ ਪਹਿਲਾਂ ਕਹਿ ਦੇ ਵੀ ਮੈਂ ਸਵਰਗ ਵਾਲਾ ਪਾਸ ਭੋਗਣਾ, ਆਖੋ ਸਤਨਾਮ, ਮੈਂ ਪਹਿਲਾਂ ਉੱਧਰ ਜਾਣਾ। ਕਹਿੰਦੇ ਅੱਛਾ।
ਤੇ ਕਹਿੰਦੇ ਜਦੋਂ ਤੈਨੂੰ ਆਵਾਜ਼ ਮਾਰਨਗੇ ਨਾ, ਜਦੋਂ ਤੇਰਾ ਸਮਾਂ ਪੂਰਾ ਹੋ ਗਿਆ, ਫਿਰ ਤੈਨੂੰ ਕਹਿਣਗੇ ਨਰਕਾਂ 'ਚ ਲੈ ਕੇ ਜਾਣਾ। ਕਹਿੰਦੇ ਬਸ ਫਿਰ ਜਦੋਂ ਤੂੰ ਇੱਕ ਵਾਰੀ ਸਵਰਗ 'ਚ ਚਲੇ ਗਿਆ ਨਾ, ਸੱਚਖੰਡ 'ਚ ਚਲੇ ਗਿਆ ਇੱਕ ਵਾਰ, ਤੇ ਬਸ ਉੱਥੇ ਕਹਿੰਦੇ ਨਾਮ ਦੀ ਗੱਲ ਹੁੰਦੀ ਹੋਏਗੀ, ਨਾਮ ਵਾਲੇ ਹੋਣਗੇ, ਨਾਮ ਜਪਣ ਵਾਲੀਆਂ ਰੂਹਾਂ ਹੋਣਗੀਆਂ। ਉਹ ਕਹਿੰਦੇ ਬਸ ਜਦੋਂ ਤੂੰ ਸਵਰਗਾਂ ਦੇ ਅੰਦਰ ਚਲੇ ਗਿਆ ਨਾ, ਬਾਅਦ ਵਿੱਚ ਜਦੋਂ ਤੈਨੂੰ ਆਵਾਜ਼ ਮਾਰਨਗੇ ਵੀ ਹੁਣ ਤੇਰਾ ਮਾੜਾ ਸਮਾਂ ਜਿਹੜਾ ਉਹ ਵੀ ਤੈਨੂੰ ਭੋਗਣਾ ਪੈਣਾ ਹੈ, ਉੱਧਰ ਲੈ ਕੇ ਜਾਣਗੇ ਕਹਿੰਦੇ ਜਮਦੂਤ। ਕਹਿੰਦੇ ਫੇਰ ਕਹਿੰਦੇ ਬਸ ਫਿਰ ਬਾਹਰ ਨਾ ਹੀ ਆਖੋ ਸਤਨਾਮ। ਨਾਮ ਵਾਲਿਆਂ ਕੋਲੇ ਜੁੜ ਜੀ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਧਿਆਨ ਧਰ ਲਈ। ਆਓ ਆਪਾਂ ਵੀ ਧਰੀਏ। ਮਹਾਰਾਜ ਜੀ ਦੀ ਬਾਣੀ ਕਹਿੰਦੀ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ।
ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਜਪ ਲਿਆ, ਜਿਨ੍ਹਾਂ ਨੇ ਬਾਬੇ ਦੀ ਬਾਣੀ ਪੜ੍ਹ ਲਈ, ਉਹ ਕਹਿੰਦੇ ਇੱਧਰਲੀਆਂ ਤੇ ਗੱਲਾਂ ਹੀ ਕਿਹੜੀਆਂ ਨੇ ਮਾਤ ਲੋਕ ਦੀਆਂ, ਕਹਿੰਦੇ ਉਹ ਤੇ ਜੰਮਣ ਮਰਨ ਕੱਟ ਲੈਂਦੇ। ਆਖੋ ਸਤਨਾਮ। ਕਹਿੰਦੇ ਗੁਰੂ ਅਰਜਨ ਸਾਹਿਬ ਜੀ ਦਾ ਧਿਆਨ ਧਰ ਲਈ, ਕਹਿੰਦੇ ਧਰਮ ਰਾਜੇ ਦੀ ਤੇ ਜਮਦੂਤਾਂ ਕੀ ਜੁਰਤ ਕੀ ਹੈ ਕਿ ਸਵਰਗਾਂ 'ਚ ਐਂਟਰ ਵੀ ਕਰ ਜਾਣ। ਆਖੋ ਸਤਨਾਮ। ਆਹ ਸਵਰਗ ਹੈ ਪਿਆਰਿਓ, ਆਹ ਜਿਹੜਾ ਨਾ ਆਪਾਂ ਬੈਠੇ ਵੀ ਸਵਰਗ ਹੈ। ਉਹ ਜੋੜਿਆਂ ਤੋਂ ਅੱਗੇ ਮਹਾਰਾਜ ਜੀ ਦੱਸਦੇ ਹੁੰਦੇ ਸੀ, ਕਹਿੰਦੇ ਕਲਯੁਗ ਰਹਿੰਦਾ ਨੇੜੇ ਤੇੜੇ ਹੀ ਹੈ, ਪਰ ਉਹਦੀ ਜੁਰਤ ਨਹੀਂ ਕਿ ਉਹ ਅੰਦਰ ਆ ਜਾਏ। ਜੋੜਿਆਂ ਦੇ ਵਿੱਚ ਹੈ ਉੱਥੇ ਤੱਕ, ਉਦੋਂ ਅੱਗੇ ਉਹਦੀ ਜੁਰਤ ਨਹੀਂ ਵੀ ਆ ਜਾਵੇ। ਤੇ ਆਪਣੇ ਕਿੱਡੇ ਸਵੱਲੇ ਭਾਗ ਨੇ। ਦੇਖੋ, ਕਲਯੁਗ ਦੇ ਅਟੈਕ ਤੋਂ ਬਚਣਾ ਹੈ, ਉਹ ਹਮੇਸ਼ਾ ਸਾਡੇ ਤੇ ਅਟੈਕ ਕਰਦਾ ਹੈ। ਉੱਠਦੇ ਉਦੋਂ ਵੀ ਕਰਦਾ ਹੈ, ਨਾਮ ਜਪਦੇ ਉਦੋਂ ਵੀ ਕਰਦਾ ਹੈ। ਸੁਸਤੀ ਪੈਣੀ, ਨੇਸਤੀ ਪੈ ਜਾਣੀ, ਇਹ ਕਲਯੁਗ ਦੀਆਂ ਨਿਸ਼ਾਨੀਆਂ ਨੇ। ਵੱਧ ਸੌਂ ਜਾਣਾ, ਸੁੱਤੇ ਹੀ ਰਹਿਣਾ, ਇਹ ਕਲਯੁਗ ਦੀਆਂ ਨਿਸ਼ਾਨੀਆਂ ਨੇ। ਮੇਰੇ ਸਾਹਿਬ ਜੀ ਕਹਿੰਦੇ, ਬਾਬਾ ਹੋਰ ਸੌਣਾ ਖੁਸ਼ੀ ਖਵਾਰ, ਜਿਤ ਸੁੱਤੇ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਘੱਟ ਸੌਣਾ ਚਾਹੀਦਾ ਹੈ, ਥੋੜਾ ਸੌ।
ਤੇ ਜਿਹੜੇ ਵੱਧ ਸੌਂਦੇ ਨੇ, ਆਲਸ ਆਲਸ ਹੈ, ਇਹ ਕਲਯੁਗ ਦੀਆਂ ਨਿਸ਼ਾਨੀਆਂ ਨੇ। ਜਿਹੜੇ ਵੱਧ ਖਾਂਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਮਹਾਰਾਜ ਜੀ ਕਹਿੰਦੇ ਐਸੇ ਖਾਣ ਦਾ ਕਿਆ ਖਾਣਾ, ਤੇ ਖਾ ਕੇ ਅੰਦਰ ਵਿਕਾਰ ਹੀ ਪੈਦਾ ਹੋ ਗਿਆ। ਆਖੋ ਸਤਨਾਮ। ਤਾਂ ਕਰਕੇ ਆਓ, ਗੁਰੂ ਕਿਰਪਾ ਕਰ ਦਵੇ ਨਾ, ਗੁਰੂ ਦੀ ਨਜ਼ਰ ਸੁਵੱਲੀ ਹੋ ਜੇ, ਉਹ ਤੇ ਨਰਕਾਂ ਚੋਂ ਵੀ ਕੱਢ ਲਿਆਉਂਦਾ। ਆਖੋ ਸਤਨਾਮ। ਇਹ ਤੇ ਕਣਕਾਂ ਪਾਪੜ ਵਰਗੀਆਂ ਤਰਤੀਆਂ ਮਹਾਰਾਜ ਨੇ। ਮੈਂ ਕੱਲ ਬੇਨਤੀ ਕੀਤੀ ਸੀ, ਜਦੋਂ ਉਹ ਕਿਰਪਾ ਕਰਨ ਤੇ ਆਉਂਦਾ ਹੈ ਤੇ ਅੱਖ ਦੇ ਪੋਰ 'ਚ ਇੱਕ ਝਪਕੇ 'ਚ ਸਵਾਰ ਦਿੰਦਾ ਸਭ ਕੁਛ। ਤੇ ਜਦੋਂ ਉਹ ਨਜ਼ਰ ਪੁੱਠੀ ਕਰਦਾ ਨਾ, ਫਿਰ ਫਿਰ ਕਹਿੰਦੇ ਰਾਜਿਆਂ ਤੋਂ ਭੀਖ ਮੰਗਣ ਲਾ ਦਿੰਦਾ। ਆਖੋ ਸਤਨਾਮ। ਇਹ ਉਹਦੀ ਰਜ਼ਾ ਹੈ ਤੇ ਆਪਾਂ ਉਹਦੀ ਰਜ਼ਾ ਵਿੱਚ ਰਹੀਏ। ਆਪਾਂ ਕੱਲ ਵੀ ਇਹੀ ਸਮਝ ਰਹੇ ਸੀ ਨਾ ਵੀ ਉਹਦੇ ਭਾਣੇ ਨੂੰ ਮਿੱਠਾ ਕਰਕੇ ਬੈਠੇ ਹਾਂ ਬਸ। ਸਤਿਗੁਰੂ ਜੀ ਜਿਵੇਂ ਹੈ ਜਿਵੇਂ ਤੇਰੀ ਮਰਜ਼ੀ ਹੈ, ਬਸ ਠੀਕ ਹੈ। ਹਰ ਵਾਰੀ ਇਹ ਨਹੀਂ ਕਹੀਏ ਵੀ ਰੱਬ ਤੇ ਥੋਪੀ ਹੋਈ ਜਾਈਏ, ਮੇਰਾ ਤੂੰ ਆਹ ਨਹੀਂ ਕੀਤਾ, ਮੇਰਾ ਤੂੰ ਆਹ ਨਹੀਂ ਕੀਤਾ। ਰੱਬਾ, ਸਾਡਾ ਹਾਲ ਇਹੀ ਹੈ, ਕਿਉਂਕਿ ਅਸੀਂ ਬਾਣੀ ਤੋਂ ਸੱਖਣੇ ਹਾਂ, ਗੁਰੂ ਜੀ ਦੇ ਅਨਮੋਲ ਵਚਨਾਂ ਤੋਂ ਦੂਰ ਹਾਂ। ਆਓ ਗੁਰੂ ਕਿਰਪਾ ਕਰੇ, ਜੋ ਧੁਰ ਲਿਖਿਆ ਮੇਲੇ ਸੇ ਮਿਲ ਰਹੇ, ਸਤਿਗੁਰ ਸੋ ਚਿਤ ਲਾਏ, ਆਖ ਵਿਛੋੜਤ ਸੇ ਵਿਛੜੈ, ਦੂਜੇ ਭਾਏ ਖਵਾਏ। ਨਾਨਕ ਬਿਨ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਇ। ਮਹਾਰਾਜ ਜੀ ਕਹਿੰਦੇ ਨਾਨਕ ਬਿਨ ਕਰਮਾ ਕਿਆ ਪਾਈਐ। ਇੱਥੇ ਪੂਰਬਲੇ ਲਿਖੇ ਹੋਏ ਕਰਮਾਂ ਦੀ ਜਿਹੜੀ ਕਮਾਈ ਹੈ, ਅੱਜ ਦਾ ਜਿਹੜਾ ਚੰਗਾ ਮਿਲਿਆ ਸਮਾਂ ਆਪਾਂ ਬੈਠੇ ਸਾਰੇ, ਇਹ ਪੂਰਬਲਾ ਕੋਈ ਚੰਗਾ ਕਰਮ ਕਰਕੇ ਆਏ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਬੈਠੇ ਹਾਂ, ਨਾਮ ਜਪ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਕਥਾ ਵਿਚਾਰ ਕਰ ਰਹੇ ਹਾਂ, ਸਰਵਣ ਕਰ ਰਹੇ ਹੋ। ਇਹ ਚੰਗਾ ਕੋਈ ਕਰਮ ਕਰਕੇ ਆਏ ਸੀ ਪਿੱਛੇ, ਜਿਹੜਾ ਅੱਜ ਆਹ ਸਮਾਂ ਮਿਲਿਆ ਤੇ ਅੱਜ ਸੁਣ ਕੇ ਹਿਰਦੇ 'ਚ ਵਿਚਾਰ ਵਸਾਰ ਰਹੇ ਹਾਂ, ਜੀਵਨ ਵਿੱਚ ਉਹਨਾਂ ਬਚਨਾਂ ਨੂੰ ਲਾਗੂ ਕਰ ਰਹੇ ਹਾਂ ਤੇ ਆਉਣ ਵਾਲਾ ਵੀ ਆਪਣਾ ਭਵਿੱਖ ਹੈ ਸਵਾਰ ਰਹੇ ਹਾਂ। ਆਖੋ ਸਤਨਾਮ। ਇਹਨੂੰ ਕਹਿੰਦੇ ਭਾਗ ਚੰਗੇ ਬਣਨਾ। ਪੌੜੀ ਬਹਿ ਸਖੀਆਂ ਜਸ ਗਾਵੇ ਗਾਵਣ ਹਾਰੀਆਂ। ਸਖੀਆਂ ਕੌਣ ਨੇ? ਜੀਵ ਰੂਪ ਇਸਤਰੀਆਂ ਆਪਾਂ ਸਾਰੇ। ਕਹਿੰਦੇ ਬਹਿ ਸਖੀਆਂ ਜਸ ਗਾਵੇ ਗਾਵਣ ਹਾਰੀਆਂ, ਉਹਦਾ ਜਸ ਗਾ ਰਹੀਆਂ ਨੇ ਸਾਰੀਆਂ ਸਖੀਆਂ ਇਕੱਤਰ ਹੋ ਕੇ। ਹਰ ਨਾਮ ਸਲਾਹਿ ਹੋ ਨਿਤ, ਨਾਮ ਸਲਾਹਿ ਹੋ ਨਿਤ, ਪਰਮਾਤਮਾ ਦਾ ਨਾਮ ਨਿਤ ਜਪਦੀਆਂ ਨੇ ਜੀਵ ਰੂਪ ਇਸਤਰੀਆਂ। ਹਰ ਕਉ ਬਲਿਹਾਰੀਆਂ, ਤੇ ਉਸੇ ਰੱਬ ਤੋਂ ਵਾਰੇ ਵਾਰੇ ਜਾ ਰਹੀਆਂ ਨੇ, ਬਲਿਹਾਰੇ ਜਾ ਰਹੀਆਂ। ਜਿਨੀ ਸੁਣ ਮੰਨਿਆ ਹਰ ਤਿੰਨਾ ਹਉ ਵਾਰੀਆ। ਜਿਨ੍ਹਾਂ ਨੇ ਸੁਣ ਲਿਆ ਬਾਬੇ ਦਾ ਨਾਮ, ਸੁਣ ਕੇ ਤੇ ਮੰਨ ਲਿਆ, ਮੰਨ ਲਿਆ, ਕਮਾ ਲਿਆ ਭਾਈ, ਉਹਨਾਂ ਤੋਂ ਵਾਰੇ ਵਾਰੇ ਜਾਈਏ। ਗੁਰੂ ਜੀ ਕਹਿੰਦੇ ਗੁਰਮੁਖੀਆਂ ਹਰ ਮੇਲ ਮਿਲਾਵਣ ਹਾਰੀਆਂ। ਉਹ ਗੁਰਮੁਖ ਜਨ ਜਿਹੜੇ ਆਪ ਮਿਲੇ ਹੋਏ ਹੋਰਨਾਂ ਨੂੰ ਮਿਲਾ ਲੈਂਦੇ ਨੇ, ਉਹ ਧੰਨ ਨੇ। ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆਂ। ਹੇ ਵਾਹਿਗੁਰੂ ਜੀ, ਮੈਂ ਉਹਨਾਂ ਤੋਂ ਵਾਰੇ ਵਾਰੇ ਜਾਵਾਂ ਦਿਨ ਅਤੇ ਰਾਤ, ਗੁਰ ਦੇਖਣ ਹਾਰੀਆਂ, ਜਿਨ੍ਹਾਂ ਨੇ ਆਪਣੇ ਗੁਰੂ ਦੇ ਦੀਦਾਰ ਕਰ ਲਏ, ਜਿਨ੍ਹਾਂ ਨੇ ਦਰਸ਼ਨ ਪਾ ਲਏ ਮਹਾਰਾਜ ਜੀ ਦੇ, ਕਹਿੰਦੇ ਉਹਨਾਂ ਤੋਂ ਬਲ ਬਲ ਜਾਵਾਂ ਦਿਨ ਤੇ ਰਾਤ, ਮੈਂ ਸਦਾ ਬਲਿਹਾਰੇ ਜਾਵਾਂ, ਸਦਾ ਬਲ ਬਲ ਜਾਵਾਂ। ਆਓ ਗੁਰੂ ਜੀ ਕਿਰਪਾ ਕਰਨ। ਸਮਾਂ ਹੋ ਚੁੱਕਿਆ, ਸ਼ਬਦ ਦੀ ਇੱਥੇ ਸਮਾਪਤੀ ਹੈ। ਸਾਹਿਬ ਰਹਿਮਤ ਕਰਨ। ਬਾਣੀ ਪੜ੍ਹਦਿਆਂ ਸੁਣਦਿਆਂ ਕਥਾ ਵਿਚਾਰ ਦੀ ਸਾਂਝ ਪਾਉਂਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀ ਭੁੱਲ ਗਲਤੀ ਹੋ ਜਾਂਦੀ, ਖਿਮਾ ਦਾ ਜਾਚਕ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਮ ਕਲੀ ਮਹੱਲਾ ਤੀਜਾ।